ਦੇ ਨਾਮ ਬਾਣੀ ਨਾਲ ਜੁੜ ਗਿਆ, ਆਪਣੇ ਜੀਵਨ ਨੂੰ ਸਹੀ ਤਰੀਕੇ ਦੇ ਨਾਲ ਬਸਰ ਕਰ ਰਿਹਾ ਹੈ, ਜੋ ਕੁਦਰਤ ਦੇ ਨਿਯਮ ਮੁਤਾਬਕ ਹੈ, ਉਹ ਉਹਦਾ ਰੂਪ ਹੀ ਹੈ। ਮਹਾਰਾਜ ਨੇ ਸਮਝਾਉਣਾ ਕੀਤਾ, ਰਾਜ ਲੀਲਾ ਤੇਰੇ ਨਾਮ ਬਣਾਈ, ਜੋਗ ਬਣਿਆ ਤੇਰਾ ਕੀਰਤਨ ਗਾਈ। ਹੇ ਪ੍ਰਭੂ, ਤੇਰੇ ਨਾਮ ਨੇ ਮੇਰੇ ਵਾਸਤੇ ਉਹ ਮੌਜ ਬਣਾ ਦਿੱਤੀ ਹੈ ਜੋ ਰਾਜੇ ਲੋਕਾਂ ਨੂੰ ਰਾਜ ਤੋਂ ਮਿਲਦੀ ਪ੍ਰਤੀਤ ਹੁੰਦੀ ਹੈ। ਜੋਗ ਬਣਿਆ ਤੇਰਾ ਕੀਰਤਨ ਗਾਈ, ਜਦੋਂ ਮੈਂ ਤੇਰੀ ਸਿਫਤ ਸਲਾਹ ਦਾ ਗੀਤ ਗਾਉਂਦਾ ਹਾਂ ਤਾਂ ਮੈਨੂੰ ਜੋਗੀਆਂ ਵਾਲਾ ਜੋਗ ਪ੍ਰਾਪਤ ਹੋ ਜਾਂਦਾ ਹੈ। ਦੁਨੀਆ ਵਾਲਾ ਸੁੱਖ ਤੇ ਫਕੀਰੀ ਵਾਲਾ ਸੁੱਖ ਦੋਵੇਂ ਹੀ ਮੈਨੂੰ ਤੇਰੀ ਸਿਫਤ ਸਲਾਹ ਵਿੱਚੋਂ ਮਿਲ ਰਹੇ ਹਨ। ਸਰਬ ਸੁਖਾ ਬਨੇ ਤੇਰੇ ਓਲੇ, ਭਰਮ ਕੇ ਪਰਦੇ ਸਤਿਗੁਰ ਖੋਲੇ। ਹੇ ਪ੍ਰਭੂ, ਉਦੋਂ ਤੋਂ ਤੇਰੇ ਆਸਰੇ ਪਰਨੇ, ਆਸਰੇ ਪਰਨ ਦਾ ਮਤਲਬ ਵੀ ਲੜ ਲੱਗਣਾ, ਆਸਰਾ ਤੱਕਣਾ, ਆਸਰਾ ਓਟ ਆਸਰਾ ਲੈਣਾ, ਤੇ ਗੁਰੂ ਦੇ ਪਰਨੇ ਦਾ ਮਤਲਬ ਲੜ ਲੱਗਣਾ। ਹੇ ਸੱਚੇ ਪਾਤਸ਼ਾਹ, ਉਦੋਂ ਤੋਂ ਤੇਰੇ ਆਸਰੇ ਪਰਨੇ ਰਹਿਣ ਨਾਲ ਮੇਰੇ ਵਾਸਤੇ ਸਾਰੇ ਸੁੱਖ ਹੀ ਸੁੱਖ ਬਣ ਗਏ ਹਨ। ਭਰਮ ਕੇ ਪਰਦੇ ਸਤਿਗੁਰ ਖੋਲੇ। ਰਹਾਉ ਵਾਲਾ ਬੰਦ ਆ ਜੀ। ਮਹਾਰਾਜ ਕਹਿੰਦੇ ਜਦੋਂ ਤੋਂ ਗੁਰੂ ਦਾ ਪਿਆਰਾ, ਗੁਰੂ ਦਾ ਸੇਵਕ ਭਗਤ ਜਨ, ਜਦੋਂ ਤੋਂ ਸਤਿਗੁਰੂ ਨੇ ਮੇਰੇ ਅੰਦਰੋਂ ਮਾਇਆ ਦੀ ਖਾਤਰ ਭਟਕਣਾ ਪੈਦਾ ਕਰਨ ਵਾਲੇ ਪਰਦੇ ਖੋਲ੍ਹ ਦਿੱਤੇ ਹਨ ਤੇ ਤੇਰੇ ਨਾਲੋਂ ਮੇਰੀ ਵਿੱਥ ਮੁੱਕ ਗਈ ਹੈ। ਇਹ ਗੁਰੂ ਦੇ ਪਿਆਰੇ ਦੇ ਅਰਦਾਸ ਰੂਪੀ ਵਚਨ ਹਨ। ਹੁਕਮ ਬੂਝ ਰੰਗ ਰਸ ਮਾਣੇ, ਸਤਿਗੁਰ ਸੇਵਾ ਮਹਾ ਨਿਰਵਾਣੇ। ਹੇ ਪ੍ਰਭੂ, ਤੇਰੀ ਰਜ਼ਾ ਨੂੰ ਸਮਝ ਕੇ ਮੈਂ ਸਾਰੇ ਆਤਮਿਕ ਆਨੰਦ ਮਾਣ ਰਿਹਾ ਹਾਂ। ਸਤਿਗੁਰੂ ਦੀ ਦੱਸੀ ਸੇਵਾ ਦੀ ਬਰਕਤ ਨਾਲ ਮੈਨੂੰ ਬੜੀ ਉੱਚੀ ਵਾਸਨਾ ਰਹਿਤ ਅਵਸਥਾ ਪ੍ਰਾਪਤ ਹੋ ਗਈ ਹੈ। ਬੜੀ ਉੱਚੀ ਵਾਸਨਾ ਰਹਿਤ ਅਵਸਥਾ ਪ੍ਰਾਪਤ ਹੋ ਗਈ ਹੈ।
ਜਿਨ ਤੂੰ ਜਾਤਾ ਸੋ ਗ੍ਰਿਹਸਤ ਉਦਾਸੀ ਪਰਵਾਣ। ਜਿਨ ਤੂੰ ਜਾਤਾ ਸੋ ਗ੍ਰਿਹਸਤ ਉਦਾਸੀ ਪਰਵਾਣ। ਹੇ ਪ੍ਰਭੂ, ਜਿਸ ਮਨੁੱਖ ਨੇ ਤੇਰੇ ਨਾਲ ਡੂੰਘੀ ਸਾਂਝ ਪਾ ਲਈ, ਉਹ ਚਾਹੇ ਗ੍ਰਹਿਸਤੀ ਹੈ, ਚਾਹੇ ਤਿਆਗੀ ਹੈ, ਉਹ ਤੇਰੀਆਂ ਨਜ਼ਰਾਂ ਵਿੱਚ ਕਬੂਲ ਹੈ। ਵਾਹ। ਨਾਮ ਰਤਾ ਸੋਈ ਨਿਰਵਾਣ। ਜਿਹੜਾ ਮਨੁੱਖ ਹੇ ਪ੍ਰਭੂ ਤੇਰੇ ਨਾਮ ਰੰਗ ਵਿੱਚ ਰੰਗਿਆ ਹੋਇਆ ਹੈ, ਉਹੀ ਸਦਾ ਦੁਨੀਆ ਦੀਆਂ ਵਾਸਨਾ ਤੋਂ ਬਚਿਆ ਰਹਿੰਦਾ ਹੈ। ਦੁਨੀਆ ਦੀਆਂ ਵਾਸਨਾਵਾਂ, ਲੋਭ, ਲਾਲਚ, ਆਸਾ, ਤ੍ਰਿਸ਼ਨਾ, ਇਹ ਦੁਨਿਆਵੀ ਵਾਸ਼ਨਾਵਾਂ ਹਨ। ਇਹਨਾਂ ਤੋਂ ਫਿਰ ਬਚ ਜਾਂਦਾ ਗੁਰੂ ਦਾ ਪਿਆਰਾ, ਬਚਿਆ ਰਹਿੰਦਾ ਹੈ। ਜਾ ਕੋ ਮਿਲਿਓ ਨਾਮ ਨਿਧਾਨਾ, ਭਨਤ ਨਾਨਕ ਤਾਂ ਕਾ ਪੂਰ ਖਜ਼ਾਨਾ। ਹੇ ਪ੍ਰਭੂ, ਜਿਸ ਮਨੁੱਖ ਨੂੰ ਤੇਰਾ ਨਾਮ ਖਜ਼ਾਨਾ ਮਿਲ ਗਿਆ ਹੈ, ਜਾ ਕੋ ਮਿਲਿਓ ਨਾਮ ਨਿਧਾਨਾ, ਮਹਾਰਾਜ ਨੇ ਸਮਝਾਉਣਾ ਕੀਤਾ ਇੱਥੇ। ਜਿਸ ਮਨੁੱਖ ਨੂੰ ਤੇਰਾ ਨਾਮ ਖਜ਼ਾਨਾ ਮਿਲ ਗਿਆ ਹੈ, ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਉਸ ਦਾ ਉੱਚੇ ਆਤਮਿਕ ਜੀਵਨ ਦੇ ਗੁਣਾਂ ਦਾ ਖਜ਼ਾਨਾ ਸਦਾ ਭਰਿਆ ਰਹਿੰਦਾ ਹੈ। ਜਿਹਨੂੰ ਨਾਮ ਦਾ ਖਜ਼ਾਨਾ ਮਿਲ ਗਿਆ ਤੇ ਉਸ ਦੇ ਆਤਮਿਕ ਜੀਵਨ ਦੇ, ਉੱਚੇ ਆਤਮਿਕ ਜੀਵਨ ਦੇ ਗੁਣਾਂ ਦਾ ਖਜ਼ਾਨਾ ਸਦਾ ਭਰਿਆ ਰਹਿੰਦਾ ਹੈ ਉਸ ਗੁਰਮੁਖ ਪਿਆਰੇ ਦਾ। ਆਸਾ ਮਹੱਲਾ ਪੰਜਵਾਂ। ਤੀਰਥ ਜਾਓ ਤਾਂ ਹਉ ਹਉ ਕਰਤੇ, ਪੰਡਤ ਪੂਛੋ ਤਾਂ ਮਾਇਆ ਰਾਤੇ। ਹੇ ਮਿੱਤਰ, ਜੇ ਮੈਂ ਕਿਸੇ ਤੀਰਥ ਉੱਤੇ ਜਾਂਦਾ ਹਾਂ ਤਾਂ ਉੱਥੇ ਮੈਂ ਮੈਂ ਧਰਮੀ, ਮੈਂ ਧਰਮੀ ਆਖਦੇ ਵੇਖਦਾ ਹਾਂ। ਜੇ ਕੋਈ ਤੀਰਥ ਇਸ਼ਨਾਨ ਤੇ ਜਾਂਦਾ ਨਾ, ਕਿਸੇ ਤੀਰਥ ਤੇ ਜਾਂਦਾ ਕੋਈ, ਮਤਲਬ ਆਪਣੇ ਆਪ ਨੂੰ ਕਹਿੰਦਾ ਵੀ ਮੈਂ ਧਰਮੀ ਹਾਂ। ਪੰਡਤ ਪੁੱਛੋ ਤਾਂ ਮਾਇਆ ਰਾਤੇ। ਜੇ ਮੈਂ ਜਾ ਕੇ ਪੰਡਤਾਂ ਨੂੰ ਪੁੱਛਦਾ ਹਾਂ ਤਾਂ ਉਹ ਵੀ ਮਾਇਆ ਦੇ ਰੰਗ ਵਿੱਚ ਰੰਗੇ ਹੋਏ ਹਨ।
ਸੋ ਅਸਥਾਨ ਬਤਾਵੋ ਮੀਤਾ, ਸੋ ਅਸਥਾਨ ਬਤਾਵੋ ਮੀਤਾ, ਜਾ ਕੇ ਹਰ ਹਰ ਕੀਰਤਨ ਨੀਤਾ। ਹੇ ਮਿੱਤਰ, ਮੈਨੂੰ ਉਹ ਥਾਂ ਦੱਸ ਜਿੱਥੇ ਹਰ ਵੇਲੇ ਪ੍ਰਮਾਤਮਾ ਦੀ ਸਿਫਤ ਸਲਾਹ ਹੁੰਦੀ ਹੋਵੇ। ਸ਼ਾਸਤਰ ਵੇਦ ਪਾਪ ਪੁੰਨ ਵਿਚਾਰ, ਨਰਕ ਸੁਰਗ ਫਿਰ ਫਿਰ ਅਵਤਾਰ। ਹੇ ਮਿੱਤਰ, ਸ਼ਾਸਤਰ ਤੇ ਵੇਦ ਪੁੰਨਾਂ ਤੇ ਪਾਪਾਂ ਦੇ ਵਿਚਾਰ ਹੀ ਦੱਸਦੇ ਹਨ। ਇਹ ਦੱਸਦੇ ਹਨ ਕਿ ਫਲਾਨੇ ਕੰਮ ਪਾਪ ਹਨ, ਫਲਾਨੇ ਕੰਮ ਪੁੰਨ ਹਨ। ਬਹੁਤ ਸਾਰੇ ਧਾਰਮਿਕ ਗ੍ਰੰਥ ਹਨ ਜਿਹੜੇ, ਉਹ ਇਹੀ ਦੱਸਦੇ ਨੇ। ਸ਼ਾਸਤਰ ਤੇ ਵੇਦ ਇਹ ਪੁੰਨ ਪਾਪ ਦੀ ਗੱਲ ਹੀ ਕਰਦੇ ਨੇ ਵੀ ਆਹ ਕੰਮ ਕਰਨ ਦੇ ਨਾਲ ਭਾਈ ਤੈਨੂੰ ਪੁੰਨ ਲੱਗੇਗਾ ਤੇ ਆਹ ਕੰਮ ਕਰਨ ਦੇ ਨਾਲ ਪਾਪ ਲੱਗੇਗਾ। ਗੁਰਬਾਣੀ ਇਹੋ ਜਿਹਾ ਕੁਛ ਨਹੀਂ ਦੱਸਦੀ ਜੀ। ਗੁਰੂ ਗ੍ਰੰਥ ਸਾਹਿਬ ਪਾਪ ਤੇ ਪੁੰਨ ਦੀ ਗੱਲ ਹੀ ਨਹੀਂ ਕਰਦੇ। ਉਹ ਤਾਂ ਮਹਾਰਾਜ ਕਹਿੰਦੇ ਨੇ ਵੀ ਤੂੰ ਨਾਮ ਬਾਣੀ ਨਾਲ ਜੁੜ ਜਾ, ਤੇਰਾ ਜੀਵਨ ਸਫਲ, ਸਵਰਗ ਭਰੀ ਜ਼ਿੰਦਗੀ ਜੀਏਂਗਾ, ਨਰਕਾਂ ਵਿੱਚੋਂ ਨਿਕਲ ਜਾਏਗਾ। ਵਹਿਮਾਂ ਭਰਮਾਂ ਕਰਮਾਂ ਕਾਂਡਾਂ ਵਿਸ਼ਿਆਂ ਵਿਕਾਰਾਂ ਦੇ ਆਸਾ ਤ੍ਰਿਸ਼ਨਾ ਦੇ ਨਰਕਾਂ ਵਿੱਚੋਂ ਤੂੰ ਨਿਕਲ ਜਾਏਗਾ ਜੇ ਤੂੰ ਪ੍ਰਭੂ ਪਰਮਾਤਮਾ ਦਾ ਨਾਮ ਜਪੇਗਾ ਤਾਂ। ਪਾਪ ਪੁੰਨ ਦੀ ਗੱਲ ਹੀ ਨਹੀਂ ਕਰਦੀ ਗੁਰਬਾਣੀ, ਨਾਮ ਦੀ ਗੱਲ ਕਰਦੀ ਹੈ ਸਿਰਫ। ਇੱਥੇ ਸ਼ਾਸਤਰ ਵੇਦ ਪਾਪ ਪੁੰਨ ਵਿਚਾਰ, ਨਰਕ ਸੁਰਗ ਫਿਰ ਫਿਰ ਅਵਤਾਰ। ਮਹਾਰਾਜ ਕਹਿੰਦੇ ਜਿਨ੍ਹਾਂ ਦੇ ਕਰਨ ਕਾ ਨਾਲ ਮੁੜ ਮੁੜ ਕਦੇ ਨਰਕ ਵਿੱਚ ਤੇ ਕਦੇ ਸੁਰਗ ਵਿੱਚ ਪੈ ਜਾਈਦਾ ਹੈ। ਗ੍ਰਿਹਸਤ ਮਹਿ ਚਿੰਤ ਉਦਾਸ ਹੰਕਾਰ। ਹੇ ਮਿੱਤਰ, ਗ੍ਰਹਿਸਤ ਵਿੱਚ ਰਹਿਣ ਵਾਲਿਆਂ ਨੂੰ ਚਿੰਤਾ ਦਬਾ ਰਹੀ ਹੈ। ਗ੍ਰਹਿਸਤ ਦਾ ਤਿਆਗ ਕਰਨ ਵਾਲੇ ਹੰਕਾਰ ਨਾਲ ਆਫਰੇ ਹੋਏ ਹਨ। ਕਰਮ ਕਰਤ ਜੀ ਕੋ ਜੰਜਾਰ। ਨਿਰੇ ਕਰਮ ਕਾਂਡ ਕਰਨ ਵਾਲਿਆਂ ਦੀ ਜਿੰਦ ਨੂੰ ਮਾਇਆ ਦੇ ਜੰਜਾਲ ਪਏ ਹੋਏ ਹਨ। ਤੇ ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਪ੍ਰਭ ਕਿਰਪਾ ਤੇ ਮਨ ਬਸ ਆਇਆ। ਜਦੋਂ ਨਾਮ ਬਾਣੀ ਨਾਲ ਜੁੜ ਗਿਆ ਨਾ, ਪ੍ਰਮਾਤਮਾ ਦੇ ਨਾਮ ਨਾਲ ਜੁੜ ਗਿਆ, ਫਿਰ ਪ੍ਰਭੂ ਪ੍ਰਮਾਤਮਾ ਦੀ ਕਿਰਪਾ ਹੁੰਦੀ ਹੈ ਤੇ ਜਿਹੜਾ ਆ ਮਨ ਆ ਇਹ ਵੱਸ ਵਿੱਚ ਆ ਜਾਂਦਾ। ਫਿਰ ਆਪਦੀ ਮਰਜ਼ੀ ਨਹੀਂ ਕਰਦਾ, ਆਪਦੀ ਮਰਜ਼ੀ ਨਾਲ ਨਹੀਂ ਦੌੜਦਾ। ਨਹੀਂ ਤਾਂ ਬੇਮੁਹਾਰਾ ਹੋਇਆ ਹੋਇਆ ਆਪਦੀ ਮਰਜ਼ੀ ਕਰਦਾ। ਅੱਖਾਂ ਮਾੜਾ ਦੇਖੀ ਜਾਂਦੀਆਂ, ਕੰਨ ਮਾੜਾ ਸੁਣੀ ਜਾਂਦੇ ਨੇ, ਜੀਭ ਮਾੜਾ ਬੋਲੀ ਜਾਂਦੀ ਹੈ।
ਜਦੋਂ ਗੁਰੂ ਦੇ ਗਿਆਨ ਦੀ ਨੱਥ ਪੈਂਦੀ ਆ ਇਸ ਮਨ ਨੂੰ, ਫਿਰ ਗੁਰੂ ਦੇ ਕਹੇ ਅਨੁਸਾਰ ਜੀਵਨ ਹੁੰਦਾ ਮਨੁੱਖ ਦਾ। ਭੈਣ ਆ ਚਾਹੇ ਭਾਈ ਆ, ਫਿਰ ਉਹ ਚੰਗਾ ਦੇਖੂ। ਭੈਣ ਆ ਬਰਾਬਰ ਦੇ ਨੂੰ ਭਰਾ ਦੇਖੂ, ਛੋਟੇ ਨੂੰ ਬੱਚਿਆਂ ਸਮਾਨ ਦੇਖੂ, ਵੱਡੇ ਨੂੰ ਪਿਤਾ ਸਮਾਨ ਦੇਖੂ। ਇਸੇ ਤਰ੍ਹਾਂ ਹੀ ਭਾਈ ਨੂੰ, ਬਰਾਬਰ ਦੀ ਨੂੰ ਭੈਣ, ਛੋਟੀ ਨੂੰ ਆਪਦੀ ਧੀਆਂ ਵਰਗੀ, ਵੱਡੀ ਨੂੰ ਮਾਂ ਸਮਾਨ, ਜੀਵਨ ਸਾਥੀ ਤੋਂ ਬਿਨਾਂ। ਫਿਰ ਇਹ ਅਵਸਥਾ ਬਣ ਜਾਂਦੀ ਹੈ ਮਨੁੱਖ ਦੀ, ਜਦੋਂ ਪ੍ਰਭੂ ਪਰਮਾਤਮਾ ਦੀ ਕਿਰਪਾ ਹੁੰਦੀ ਹੈ, ਮਨ ਵੱਸ ਵਿੱਚ ਆ ਜਾਂਦਾ। ਫਿਰ ਪ੍ਰਭੂ ਪਰਮਾਤਮਾ ਦੀ ਕਿਰਪਾ ਹੋਣੀ ਕਦੋਂ ਆ? ਜਦੋਂ ਆਪਾਂ ਉਹਦੇ ਕਹੇ ਅਨੁਸਾਰ ਕੁਦਰਤ ਦੇ ਨਿਯਮ ਮੁਤਾਬਕ ਆਪਣਾ ਜੀਵਨ ਜੀਣਾ ਸ਼ੁਰੂ ਕਰਤਾ, ਗੁਰੂ ਦੇ ਸਿਧਾਂਤ ਮੁਤਾਬਕ ਆਪਣਾ ਜੀਵਨ ਹੋਇਆ। ਮਨ ਮਰਜ਼ੀ ਨਹੀਂ, ਜਦੋਂ ਮਨ ਨੇ ਮਨ ਮਰਜ਼ੀ ਛੱਡਤੀ, ਵੀ ਪਿੱਪਲਾਂ ਨੂੰ ਲੱਸੀਆਂ ਪਾਉਣੀਆਂ ਛੱਡਤੀਆਂ, ਮਿੱਟੀਆਂ ਕੱਢਣੀਆਂ ਛੱਡਤੀਆਂ, ਕਬਰਾਂ ਪੂਜਣੀਆਂ ਛੱਡਤੀਆਂ, ਮੂਰਤੀਆਂ ਨੂੰ ਚੜ੍ਹਾਵੇ ਚੜ੍ਹਾਉਣੇ ਛੱਡਤੇ, ਜਦੋਂ ਇੱਕੋ ਇੱਕ ਸ਼ਬਦ ਗੁਰੂ ਦੇ ਨਾਲ ਜੁੜਿਆ ਮਨੁੱਖ। ਮਨੁੱਖ ਲਫ਼ਜ਼ ਸਾਂਝਾ, ਭੈਣ ਭਾਈ ਦੋਨੇ ਆ ਜਾਂਦੇ ਨੇ ਵਿੱਚ ਦੇ, ਮਨੁੱਖ ਲਫ਼ਜ਼ ਆ ਜਿਹੜਾ, ਕਿਉਂਕਿ ਮਨੁੱਖਾ ਜੀਵਨ ਆ ਨਾ, ਸਰੀਰ ਚਾਹੇ ਬੀਬੀ ਆ ਚਾਹੇ ਭਾਈ ਆ, ਇਸਤਰੀ ਪੁਰਸ਼ ਕੋਈ ਹੈ। ਮਹਾਰਾਜ ਕਹਿੰਦੇ ਕਰਮ ਕਰਤ ਜੀ ਕੋ ਜੰਜਾਰ, ਨਿਰੇ ਕਰਮ ਕਾਂਡ ਕਰਨ ਵਾਲਿਆਂ ਦੀ ਜਿੰਦ ਨੂੰ ਮਾਇਆ ਦੇ ਜੰਜਾਲ ਪਏ ਰਹਿੰਦੇ ਹਨ। ਮਹਾਰਾਜ ਕਹਿੰਦੇ ਪਏ ਹੋਏ ਹਨ ਕਹਿ ਲਓ। ਤੇ ਇਹ ਜੰਜਾਲਾਂ ਦੇ ਵਿੱਚੋਂ ਨਿਕਲਦਾ ਕਦੋਂ ਆ? ਮਹਾਰਾਜ ਕਹਿੰਦੇ ਪ੍ਰਭ ਕਿਰਪਾ ਤੇ ਮਨ ਵਸ ਆਇਆ, ਨਾਨਕ ਗੁਰਮੁਖ ਤਰੀ ਤਿਨ ਮਾਇਆ। ਪਰਮਾਤਮਾ ਦੀ ਕਿਰਪਾ ਨਾਲ ਜਿਸ ਮਨੁੱਖ ਦਾ ਮਨ ਵਸ ਵਿੱਚ ਆ ਜਾਂਦਾ ਹੈ, ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਉਸ ਨੇ ਗੁਰੂ ਦੀ ਸ਼ਰਨ ਪੈ ਕੇ ਮਾਇਆ ਦੀ ਸੂਕਦੀ ਨਦੀ ਪਾਰ ਕਰ ਲਈ ਹੈ। ਸਾਧ ਸੰਗ ਹਰ ਕੀਰਤਨ ਗਾਈਏ। ਹੇ ਮਿੱਤਰ, ਗੁਰੂ ਸਾਧੂ ਦੀ ਸੰਗਤ ਵਿੱਚ ਰਹਿ ਕੇ ਸਦਾ ਪ੍ਰਮਾਤਮਾ ਦੀ ਸਿਫਤ ਸਲਾਹ ਕਰਦੇ ਰਹਿਣਾ ਚਾਹੀਦਾ ਹੈ। ਇਸ ਦੀ ਬਰਕਤ ਨਾਲ ਹਉਮੈ, ਮਾਇਆ ਦਾ ਮੋਹ, ਚਿੰਤਾ, ਹੰਕਾਰ ਤੇ ਜੰਜਾਲ ਆਦਿਕ ਕੋਈ ਵੀ ਪੋਹ ਨਹੀਂ ਸਕਦਾ। ਇਹੋ ਅਸਥਾਨ ਗੁਰੂ ਤੇ ਪਾਈਏ। ਰਹਾਉ ਦੂਜਾ। ਮਹਾਰਾਜ ਨੇ ਦੱਸਿਆ, ਪਰ ਇਹ ਥਾਂ ਗੁਰੂ ਪਾਸੋਂ ਲੱਭਦਾ ਹੈ, ਇਹ ਥਾਂ ਗੁਰੂ ਪਾਸੋਂ ਪ੍ਰਾਪਤ ਹੋਏਗਾ ਜੀ। ਅਗਲਾ ਸ਼ਬਦ ਆਸਾ ਘਰ ਪੰਜਵਾਂ, ਆਸਾ ਮਹੱਲਾ ਪੰਜਵਾਂ। ਘਰ ਮਹਿ ਸੂਖ ਬਾਹਰ ਫੁਨ ਸੂਖਾ, ਹਰ ਸਿਮਰਤ ਸਗਲ ਬਿਨਾਸੇ ਦੂਖਾ। ਵਾਹ! ਹੇ ਭਾਈ, ਪਰਮਾਤਮਾ ਦਾ ਨਾਮ ਸਿਮਰਨ ਵਾਲੇ ਮਨੁੱਖ ਨੂੰ ਆਪਣੇ ਹਿਰਦੇ ਘਰ ਵਿੱਚ ਆਨੰਦ ਪ੍ਰਤੀਤ ਹੁੰਦਾ ਰਹਿੰਦਾ ਹੈ। ਬਾਹਰ ਦੁਨੀਆ ਨਾਲ ਵਰਤਣ ਵਿਹਾਰ ਕਰਦਿਆਂ ਵੀ ਉਸ ਦਾ ਆਤਮਿਕ ਆਨੰਦ ਬਣਿਆ ਰਹਿੰਦਾ ਹੈ। ਬਣਦਾ ਕਦੋਂ ਆ ਭਾਈ? ਹਰ ਸਿਮਰਤ ਸਗਲ ਬਿਨਾਸੇ ਦੂਖਾ। ਕਿਉਂਕਿ ਹੇ ਭਾਈ, ਪਰਮਾਤਮਾ ਦਾ ਸਿਮਰਨ ਕੀਤਿਆਂ ਸਾਰੇ ਦੁੱਖ ਨਾਸ ਹੋ ਜਾਂਦੇ ਹਨ, ਸਾਰੇ ਦੁੱਖ ਨਾਸ ਹੋ ਜਾਂਦੇ ਹਨ। ਸਗਲ ਸੂਖ ਜਾਂ ਤੂੰ ਚਿਤ ਆਵੇ, ਆਵੇ। ਸਗਲ ਸੂਖ ਜਾਂ ਤੂੰ ਚਿਤ ਆਵੇ। ਹੇ ਪ੍ਰਭੂ, ਜਿਸ ਮਨੁੱਖ ਦੇ ਚਿੱਤ ਵਿੱਚ ਤੂੰ ਆ ਵਸਦਾ ਹੈ, ਉਸ ਨੂੰ ਸਾਰੇ ਸੁੱਖ ਹੀ ਸੁੱਖ ਪ੍ਰਤੀਤ ਹੁੰਦੇ ਹਨ। ਸੋ ਨਾਮ ਜਪੈ, ਸੋ ਨਾਮ ਜਪੈ ਜੋ ਜਨ ਤੁਧ ਭਾਵੇ। ਰਹਾਉ। ਮਹਾਰਾਜ ਕਹਿੰਦੇ, ਪਰ ਉਹੀ ਮਨੁੱਖ ਤੇਰਾ ਨਾਮ ਜਪਦਾ ਹੈ ਜਿਹੜਾ ਤੈਨੂੰ ਪਿਆਰਾ ਲੱਗਦਾ ਹੈ, ਜਿਸ ਉੱਤੇ ਤੇਰੀ ਮਿਹਰ ਹੁੰਦੀ ਹੈ। ਤੇ ਪਿਆਰੇ ਆਪਾਂ ਕਿਵੇਂ ਲੱਗਾਂਗੇ? ਜਦੋਂ ਭਾਈ ਆਪਾਂ ਲਾਇਕ ਧੀ ਪੁੱਤ ਬਣਾਂਗੇ ਗੁਰੂ ਦੇ। ਜੇ ਹੁਣ ਆਪਣੇ ਘਰ ਪਰਿਵਾਰ ਦੇ ਵਿੱਚ ਜਿਹੜਾ ਧੀ ਪੁੱਤ ਲਾਇਕ ਆ, ਉਹ ਮਾਤਾ ਪਿਤਾ ਦੀ ਸਾਰੀ ਉਹ ਜਾਇਦਾਦ ਦਾ ਮਾਲਕ ਬਣ ਜਾਂਦਾ ਤੇ ਮਾਤਾ ਪਿਤਾ ਦਾ ਤੇ ਭੈਣ ਭਰਾਵਾਂ ਦਾ ਪਿਆਰ ਹਾਸਲ ਕਰ ਲੈਂਦਾ। ਜਿਹੜਾ ਨਲਾਇਕ ਆ, ਉਹ ਫਿਰ ਆਪਦੀ ਮਰਜ਼ੀ ਮੁਤਾਬਕ ਜਦੋਂ ਜੀਵਨ ਜੀਂਦਾ ਤੇ ਆਪਾਂ ਕਹਿੰਦੇ ਛੱਡ ਪਰੇ, ਮਨ ਨੂੰ ਸਮਝਾ ਲੈਂਦਾ ਮਾਤਾ ਪਿਤਾ ਵੀ ਛੱਡ ਪਰੇ, ਜਿਹੋ ਜਿਹਾ ਹੈਗਾ ਰਹਿਣ ਦੇ ਇਹਨੂੰ। ਇਸੇ ਤਰ੍ਹਾਂ ਹੀ ਭਾਈ ਗੁਰੂ ਮਹਾਰਾਜ ਅਕਾਲ ਪੁਰਖ ਵਾਹਿਗੁਰੂ ਜੀ ਹਨ। ਜੇ ਆਪਾਂ ਉਹਦੇ ਲਾਇਕ ਧੀਆਂ ਪੁੱਤਰ ਬਣੀਏ, ਕਹਿਣ ਦਾ ਭਾਵ ਆ ਵੀ ਆਪਾਂ ਲਾਇਕ ਗੁਰਸਿੱਖ ਬਣੀਏ, ਗੁਰੂ ਦੇ ਕਹਿਣੇ ਅਨੁਸਾਰ ਜੀਵਨ ਹੋਵੇ, ਮਨਮਾਨੀਆਂ ਛੱਡ ਦਈਏ, ਉਸ ਪ੍ਰਭੂ ਪਰਮਾਤਮਾ ਦੇ ਨਿਯਮ ਵਿੱਚ ਜੀਵਨ ਜੀ ਲਈਏ, ਗੁਰੂ ਦੇ ਦੱਸੇ ਹੋਏ ਰਸਤੇ ਤੇ ਤੁਰ ਪਈਏ, ਤਾਂ ਅਸੀਂ ਲਾਇਕ ਧੀਆਂ ਪੁੱਤਰ ਬਣ ਸਕਦੇ ਹਾਂ। ਤੇ ਜਦੋਂ ਲਾਇਕ ਧੀਆਂ ਪੁੱਤਰ ਬਣਦੇ ਹਾਂ ਤੇ ਫੇਰ ਭਾਈ ਆਪਦੇ ਪਿਤਾ ਦੀ ਜਾਇਦਾਦ ਦਾ ਮਾਲਕ ਤੇ ਮਾਤਾ ਪਿਤਾ ਦਾ ਪਿਆਰ ਹਾਸਲ ਹੋਏਗਾ। ਫਿਰ ਗੁਰੂ ਪਰਮਾਤਮਾ ਦਾ ਪਿਆਰ ਵੀ ਹਾਸਲ ਹੋਏਗਾ ਤੇ ਉਹਦੀਆਂ ਦਾਤਾਂ ਦਾ ਮਾਲਕ ਵੀ ਤੂੰ ਰਹੇਗਾ। ਸੋ ਨਾਮ ਜਪੇ ਜੋ ਜਨ ਤੁਧ ਭਾਵੇ। ਪਰ ਉਹੀ ਮਨੁੱਖ ਤੇਰਾ ਨਾਮ ਜਪਦਾ ਹੈ ਜਿਹੜਾ ਤੈਨੂੰ ਪਿਆਰਾ ਲੱਗਦਾ ਹੈ। ਗੁਰੂ ਨੂੰ ਪਿਆਰੇ ਲੱਗੀਏ ਭਾਈ, ਕੰਮ ਗੁਰੂ ਦੇ ਕਹੇ ਅਨੁਸਾਰ ਹੋਣ, ਜਿਸ ਉੱਤੇ ਤੇਰੀ ਮਿਹਰ ਹੁੰਦੀ ਹੈ। ਮਿਹਰ ਫਿਰ ਹੋਏਗੀ ਜਦੋਂ ਲਾਇਕ ਹੋਵਾਂਗੇ ਆਪਾਂ। ਅਗਲੇ ਬੰਦ ਚ ਮਹਾਰਾਜ ਨੇ ਦੱਸਿਆ, ਮਨ ਤਨ ਸੀਤਲ ਜਪ ਨਾਮ ਤੇਰਾ।
ਹੇ ਪ੍ਰਭੂ, ਤੇਰਾ ਨਾਮ ਜਪ ਕੇ ਮਨ ਸ਼ਾਂਤ ਹੋ ਜਾਂਦਾ ਹੈ, ਸਰੀਰ ਵੀ, ਹਰੇਕ ਗਿਆਨ ਇੰਦਰਾ ਵੀ ਸ਼ਾਂਤ ਹੋ ਜਾਂਦੇ ਹਨ। ਗਿਆਨ ਇੰਦਰੇ ਸ਼ਾਂਤ ਹੋ ਗਏ ਵੀ ਹੁਣ ਅੱਖਾਂ ਮਾੜਾ ਦੇਖ ਦੇਖ ਨਹੀਂ ਭੜਕਦੀਆਂ, ਸਾਰਾ ਦਿਨ ਮਨ ਨੂੰ ਭੜਕਾਉਂਦੀਆਂ ਨਹੀਂ ਮਾੜਾ ਦੇਖ ਦੇਖ। ਕਿਉਂ ਵੱਡੀ ਨਲਾਇਕੀ ਇਹਨਾਂ ਅੱਖਾਂ ਦੀ ਹੈ, ਦੂਜੀ ਨਲਾਇਕੀ ਕੰਨਾਂ ਦੀ ਹੈ। ਵੀ ਜੇ ਅੱਖਾਂ ਮਾੜਾ ਦੇਖਦੀਆਂ ਤਾਂ ਨਲਾਇਕੀ ਹੈ ਇਹਨਾਂ ਦੀ। ਮਨ ਨੂੰ ਇਹ ਕਮਲਾ ਕਰ ਦਿੰਦੀਆਂ ਨੇ ਜੇ ਮਾੜਾ ਦੇਖਦਾ ਤਾਂ ਮਨੁੱਖ, ਜਿਹੜਾ ਕੋਈ ਵੀ ਹੈ, ਚਾਹੇ ਭੈਣ ਆ ਚਾਹੇ ਭਾਈ ਆ। ਕੰਨ ਜੇ ਸਾਰਾ ਦਿਨ ਗੰਦੇ ਗੀਤ ਹੀ ਸੁਣਦੇ ਰਹਿੰਦੇ ਨੇ, ਅੱਖਾਂ ਮਾੜੀਆਂ ਪਿਕਚਰਾਂ ਹੀ ਦੇਖਦਾ ਰਹਿੰਦਾ, ਪਰਾਇਆ ਤਨ ਹੀ ਧਨ ਹੀ ਤੱਕਦਾ ਰਹਿੰਦਾ, ਫਿਰ ਇਹ ਵਿਕਾਰੀ ਇੰਦਰੇ ਨੇ ਜਿਹੜੇ, ਇਹ ਮਨ ਨੂੰ ਸਾਡੇ ਨੂੰ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਨ ਨਹੀਂ ਦਿੰਦੇ। ਇੱਥੇ ਲਿਖਿਆ ਜੀ, ਮਨ ਤਨ ਸੀਤਲ ਜਪ ਨਾਮ ਤੇਰਾ, ਹਰ ਹਰ ਜਪਤ ਢਹੇ ਦੁਖ ਡੇਰਾ। ਮਹਾਰਾਜ ਕਹਿੰਦੇ, ਹੇ ਪ੍ਰਭੂ, ਤੇਰਾ ਨਾਮ ਜਪ ਕੇ ਮਨ ਸ਼ਾਂਤ ਹੋ ਜਾਂਦਾ ਹੈ, ਸ਼ਾਂਤ ਹੋ ਜਾਂਦਾ ਹੈ, ਸਰੀਰ ਵੀ ਹਰੇਕ ਗਿਆਨ ਇੰਦਰਾ ਸ਼ਾਂਤ ਹੋ ਜਾਂਦਾ ਹੈ। ਪਰ ਹੋਏਗਾ ਕਦੋਂ? ਹਰ ਹਰ ਜਪਤ ਢਹੇ ਦੁੱਖ ਡੇਰਾ। ਇਹ ਜਿਹੜੇ ਦੁੱਖ ਲੱਗੇ ਨੇ ਮਨ ਨੂੰ, ਇਹ ਸਾਡੇ ਗਿਆਨ ਇੰਦਰਿਆਂ ਨੇ ਮਨ ਨੂੰ ਭਟਕਾਇਆ ਹੋਇਆ ਹੈ। ਤੇ ਜਦੋਂ ਗਿਆਨ ਇੰਦਰੇ ਗੁਰੂ ਨੇ ਕਿਰਪਾ ਕਰਕੇ ਕੰਟਰੋਲ ਕਰਤੇ, ਗੁਰੂ ਦੇ ਗਿਆਨ ਨਾਲ ਕੰਟਰੋਲ ਵਿੱਚ ਹੋ ਗਏ, ਫਿਰ ਮਹਾਰਾਜ ਕਹਿੰਦੇ, ਹਰ ਹਰ ਜਪਤ ਢਹੇ ਦੁੱਖ ਡੇਰਾ। ਹੇ ਭਾਈ, ਪਰਮਾਤਮਾ ਦਾ ਨਾਮ ਜਪਦਿਆਂ ਦੁੱਖਾਂ ਦਾ ਡੇਰਾ ਹੀ ਚੁੱਕ ਜਾਂਦਾ ਹੈ, ਢਹਿ ਜਾਂਦਾ ਹੈ, ਦੁੱਖਾਂ ਦਾ ਡੇਰਾ ਮੁੱਕ ਜਾਂਦਾ ਹੈ, ਖਤਮ ਹੋ ਜਾਂਦਾ ਹੈ। ਹੁਕਮ ਬੂਝੈ ਸੋਈ ਪਰਵਾਨ। ਮਹਾਰਾਜ ਨੇ ਦੱਸਿਆ ਇੱਥੇ, ਹੇ ਭਾਈ, ਨਾਮ ਦੀ ਬਰਕਤ ਨਾਲ ਜਿਹੜਾ ਮਨੁੱਖ ਪਰਮਾਤਮਾ ਦੀ ਰਜ਼ਾ ਨੂੰ ਸਮਝ ਲੈਂਦਾ ਹੈ, ਰਜ਼ਾ ਵਿੱਚ ਖਿੜੇ ਮੱਥੇ ਰਾਜੀ ਰਹਿੰਦਾ ਹੈ, ਉਹ ਪਰਮਾਤਮਾ ਦੀ ਹਜ਼ੂਰੀ ਵਿੱਚ ਕਬੂਲ ਹੋ ਜਾਂਦਾ ਹੈ। ਫਿਰ ਸੱਚ ਸ਼ਬਦ ਜਾ ਕਾ ਨਿਸ਼ਾਨ, ਗੁਰ ਪੂਰੇ ਹਰ ਨਾਮ ਦ੍ਰਿੜਾਇਆ। ਮਹਾਰਾਜ ਕਹਿੰਦੇ, ਕਿਉਂਕਿ ਉਸ ਮਨੁੱਖ ਦੇ ਪਾਸ ਸਦਾ ਕਾਇਮ ਰਹਿਣ ਵਾਲੇ ਪਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਦੀ ਰਾਹਦਾਰੀ ਹੈ। ਰਾਹਦਾਰੀ, ਰਾਹਦਾਰੀ ਸਮਝਦੇ ਨਾ ਆਪਾਂ, ਵੀ ਜੇ ਕਿਸੇ ਟੂਰ ਤੇ ਚੱਲੇ ਹਾਂ ਆਪਾਂ, ਜਾਂ ਆਪਾਂ ਨੰਦੇੜ ਸਾਹਿਬ ਹੀ ਚੱਲੇ ਹਾਂ, ਹਜ਼ੂਰ ਸਾਹਿਬ ਜਿਹਨੂੰ ਕਹਿੰਦੇ ਆਪਾਂ, ਹਜ਼ੂਰ ਸਾਹਿਬ ਚੱਲੇ ਹਾਂ, ਤੇ ਆਪਾਂ ਰਾਹਦਾਰੀ ਲੈ ਕੇ ਚੱਲਦੇ ਹਾਂ ਆਪਦੀ ਕੋਲੇ। ਰਾਹਦਾਰੀ ਕਿਹੜੀ?
ਵੀ ਖਰਚ ਪੱਲਾ, ਕੋਲੇ ਪੈਸਾ ਧੇਲਾ, ਆਪਦਾ ਹੋਰ ਸਮਾਨ ਲੋੜੀਂਦਾ ਜੋ ਸਰੀਰਕ ਲੋੜ ਹੈ, ਠੀਕ ਹੈ ਜੀ, ਕੋਈ ਲੀੜਾ ਕੱਪੜਾ, ਰਾਹਦਾਰੀ ਲੈ ਲਈ। ਇੱਥੇ ਮਹਾਰਾਜ ਨੇ ਦੱਸਿਆ, ਕਿਉਂਕਿ ਉਸ ਮਨੁੱਖ ਦੇ ਪਾਸ ਸਦਾ ਕਾਇਮ ਰਹਿਣ ਵਾਲੇ ਪਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਦੀ ਰਾਹਦਾਰੀ ਹੈ। ਤੇ ਜਿਹੜੇ ਭਾਈ ਜੀਵ ਕੋਲੇ ਪ੍ਰਭੂ ਪਰਮਾਤਮਾ ਦੇ ਨਾਮ ਦੀ ਰਾਹਦਾਰੀ ਹੈ, ਤੇ ਉਸ ਜੀਵ ਆਤਮਾ ਨੂੰ ਪ੍ਰਭੂ ਪਰਮਾਤਮਾ ਤੱਕ ਪਹੁੰਚਣ ਤੋਂ ਕੋਈ ਵੀ ਰੋਕ ਨਹੀਂ ਸਕਦਾ। ਕੋਈ ਵਿਸਾ ਵਿਕਾਰ, ਕੋਈ ਵਹਿਮ ਭਰਮ, ਕੋਈ ਕਰਮ ਕਾਂਡ, ਕੋਈ ਰਸਮ ਰਿਵਾਜ ਫਿਰ ਉਹਦੇ ਰਸਤੇ ਦੇ ਵਿੱਚ ਅੜਿੱਕੇ ਨਹੀਂ ਬਣਦੇ। ਹੁਣ ਪ੍ਰਭੂ ਪਰਮਾਤਮਾ ਤੱਕ ਪਹੁੰਚਣ ਦੇ ਰਸਤੇ ਵਿੱਚ, ਪਹੁੰਚਣ ਵਾਲੇ ਰਸਤੇ ਵਿੱਚ ਕਹਿ ਲੈਂਦੇ ਹਾਂ ਵੀ ਇਹ ਰੀਤ ਰਿਵਾਜ ਰਸਮਾਂ ਅੜਿੱਕੇ ਬਣੇ ਹੋਏ ਨੇ। ਵੀ ਨਾ ਅੱਜ ਵੀਰਵਾਰ ਆ, ਜੇ ਆਪਾਂ ਪੰਜ ਚਿਰਾਗ ਨਾ ਜਗਾਏ ਤਾਂ ਪਤਾ ਨਹੀਂ ਕੀ ਬੰਬ ਚੱਲ ਜਾਣਾ। ਇਹ ਪ੍ਰਭੂ ਪਰਮਾਤਮਾ ਨੂੰ ਮਿਲਣ ਦੇ ਰਸਤੇ ਵਿੱਚ ਅੜਿੱਕਾ ਹੈ। ਜਿਹੜੇ ਕਰਮਕਾਂਡ ਨੇ, ਵਹਿਮ ਭਰਮ ਨੇ, ਪ੍ਰਮਾਤਮਾ ਦੇ ਨਾਮ ਭਾਈ ਪੂਜਾ ਕੀਚੇ ਨਾਮ ਧਿਆਈਏ ਬਿਨ ਨਾਮੇ ਪੂਜ ਨਾ ਹੋਏ। ਗੁਰਬਾਣੀ 'ਚ ਪੰਕਤੀ ਹੈ ਵੀ ਪੂਜਾ ਕਰਨੀ ਆ, ਕਰਨੀ ਕਿਵੇਂ ਆ? ਪ੍ਰਭੂ ਪਰਮਾਤਮਾ ਦੀ ਪੂਜਾ ਹੁੰਦੀ ਆ ਸਿਰਫ ਉਹਦਾ ਨਾਮ ਜਪ ਕੇ, ਹੋਰ ਕਿਸੇ ਵੀ ਕਿਸਮ ਦਾ ਕੋਈ ਕਰਮ ਨਹੀਂ ਕਰਨਾ। ਠੀਕ ਆ ਜੀ। ਕੋਈ ਸੁੱਖਾਂ ਨਿਆਜ਼ਾਂ ਦੀ ਜ਼ਰੂਰਤ ਨਹੀਂ, ਕੋਈ ਚੜ੍ਹਾਵੇ ਚੜ੍ਹਾਉਣ ਦੀ ਲੋੜ ਨਹੀਂ, ਕੋਈ ਰੋਟ ਥੱਪਣ ਦੀ ਲੋੜ ਨਹੀਂ, ਕੁਛ ਨਹੀਂ ਕਰਨਾ। ਇੱਕੋ ਇੱਕ ਪ੍ਰਭੂ ਪਰਮਾਤਮਾ ਦਾ ਨਾਮ ਜਪਣਾ ਤੇ ਉਹਦੀ ਪੂਜਾ ਹੈ ਅਕਾਲ ਪੁਰਖ ਵਾਹਿਗੁਰੂ ਦੀ। ਜੇ ਤਾਂ ਹੁਣ ਗੁਰੂ ਆਪਾਂ ਨੂੰ ਦੱਸ ਰਹੇ ਨੇ ਇਹ, ਜੇ ਆਪਾਂ ਗੁਰੂ ਦੀ ਗੱਲ ਮੰਨ ਕੇ ਇਸ ਰਸਤੇ ਤੇ ਚੱਲ ਪਏ ਤਾਂ ਕੋਈ ਵੀ ਔਕੜ ਨਹੀਂ ਪੈਣੀ ਪ੍ਰਭੂ ਪਰਮਾਤਮਾ ਦੇ ਘਰ ਤੱਕ ਜਾਣ ਦੀ। ਜੀਵ ਆਤਮਾ ਨੂੰ ਕੋਈ ਔਕੜ ਨਹੀਂ ਪੈਣੀ, ਨਹੀਂ ਤਾਂ ਇਹ ਔਕੜਾਂ ਨੇ ਰਾਹ 'ਚ। ਸਾਚ ਸ਼ਬਦ ਜਾ ਕਾ ਨਿਸ਼ਾਨ, ਕਿਉਂਕਿ ਉਸ ਮਨੁੱਖ ਦੇ ਪਾਸ ਸਦਾ ਕਾਇਮ ਰਹਿਣ ਵਾਲੇ ਪਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਦੀ ਰਾਹਦਾਰੀ ਹੁੰਦੀ ਹੈ ਸਿਰਫ, ਨਾ ਕਿ ਕਰਮਾਂ ਕਾਂਡਾਂ ਦੀ। ਅੱਗੇ ਮਹਾਰਾਜ ਨੇ ਦੱਸਿਆ, ਗੁਰ ਪੂਰੇ ਹਰ ਨਾਮ ਦ੍ਰਿੜਾਇਆ, ਭਨਤ ਨਾਨਕ ਮੇਰੇ ਮਨ ਸੁਖ ਪਾਇਆ। ਹੇ ਭਾਈ, ਜਦੋਂ ਤੋਂ ਪੂਰੇ ਗੁਰੂ ਨੇ ਪ੍ਰਮਾਤਮਾ ਦਾ ਨਾਮ ਮੇਰੇ ਹਿਰਦੇ ਵਿੱਚ ਪੱਕਾ ਕਰ ਦਿੱਤਾ ਹੈ, ਤੇ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਤਦੋਂ ਤੋਂ ਮੇਰੇ ਮਨ ਨੇ ਸਦਾ ਸੁਖ ਹੀ ਅਨੁਭਵ ਕੀਤਾ।